ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਇੱਧਰ ਨਾਂਗਲਾ ਬਾਈ, ਇੱਧਰ ਛਾਜਲੀ। ਆਹ ਦੇਖ ਲਓ ਘਾਰੇ। ਚਲੋ, ਇਹ ਤਾਂ ਕੋਈ ਐਡਾ ਨੁਕਸਾਨ ਨਹੀਂ, ਕੰਧੇ ਡਿੱਗੂ, ਵੱਧ ਤੋਂ ਵੱਧ ਡਿੱਗੂਗੀ, ਕੰਧੇ ਡਿੱਗੂ, ਹੋਰ ਡਿੱਗਦਾ ਕੁਛ ਨਹੀਂ। ਤੇ ਆਹ ਸੂਆ ਪਹਿਲਾਂ 1.5 ਕੁ ਸਾਲ ਪਹਿਲਾਂ ਬਣਾਇਆ ਬਣਾਈ ਤੀ, ਦੋ ਕਣੀਆਂ ਲੱਗ ਗਿਆ, ਸੂਆ ਸਾਰਾ ਟੁੱਟ ਗਿਆ ਇਹ। ਦੁਬਾਰੇ ਠੇਕੇਦਾਰ ਨੇ ਦੁਬਾਰੇ ਨਵਾਂ ਬਣਾਇਆ। ਚੱਲ ਥੋੜਾ ਮੋਟਾ ਕਾਮਯਾਬ ਹੈ। ਹੁਣ ਆਹੀ ਪੁਲੀ ਆ, ਬੰਦਾ ਮੰਨ ਲਾ ਵੀ ਇੱਧਰੋਂ ਆ ਰਿਹਾ, ਇੱਧਰ ਆ ਕੇ ਕੀ ਨੁਕਸਾਨ ਹੋਊਗਾ। ਆ ਗਿਆ ਪੁਲ ਸਾਰਾ, ਦੇਖ ਲਓ। ਜੇ ਇੱਧਰੋਂ ਛਾਜਲੀ ਕਣੀ ਆਇਆ, ਕਿਸੇ ਨੂੰ ਨਾ ਪਤਾ ਲੱਗਿਆ, ਜਾਨੀ ਨੁਕਸਾਨ ਹੋ ਗਿਆ, ਬਹੁਤ ਔਖਾ ਹੋ ਜੂ ਬਈ ਕਿਸੇ ਦਾ। ਇਹ ਤੇ ਗੌਰ ਕਰੀ ਜਾਵੇ। ਦਬ ਗਿਆ ਸਾਰਾ ਪੁਲ ਇਹ, ਸਾਰਾ ਦਬ ਗਿਆ ਬਾਈ। ਨਾਂਗਲੇ ਤੋਂ ਛਾਜਲੀ ਨੂੰ ਜਾਂਦੇ, ਛਾਜਲੀ ਤੋਂ ਨਾਂਗਲੇ ਨੂੰ ਨਿਕਲਦਾ ਰਸਤਾ ਉਹ ਹੈ। ਠੀਕ ਹੈ ਬਾਈ, ਧੰਨਵਾਦ ਵੀ ਸਾਰਿਆਂ ਨੇ ਦੇਖ ਕੇ ਆਇਓ ਇਸ ਰਸਤੇ 'ਚ, ਸਾਰੇ ਦੇਖ ਕੇ ਆਇਓ ਬਾਈ, ਕਿਸੇ ਨੂੰ ਨੁਕਸਾਨ ਨਾ ਹੋਵੇ ਭਾਈ। ਆ ਪਿਆ ਕਿਲੋਮੀਟਰ ਡੇਗਾ ਵਾਲਾ, ਆ ਦੇਖ ਲਓ ਕਿਲੋਮੀਟਰ, ਦੇਖ ਲਓ ਕਿਵੇਂ ਦੇਖਿਆ ਦਾ ਛਾਜਲੀ। ਆ ਪਿਆ ਖਜ਼ਾਨ ਚ ਡਿੱਗ ਗਿਆ, ਸਾਰੀ ਦਬੀ ਪਈ ਆ ਭਾਈ। ਇੱਥੇ ਕਿਹੜਾ ਆਉਂਦਾ, ਆਪਦਾ ਦੇਖ ਕੇ ਆਇਓ, ਦੇਖ ਕੇ ਟੱਪਿਓ, ਕਿਸੇ ਦਾ ਜਾਨੀ ਮਾਨੀ ਨੁਕਸਾਨ ਹੋਏ, ਬਹੁਤ ਔਖਾ ਹੋ ਜੂ ਵੀ ਅੱਜ ਦੇ ਟਾਈਮ 'ਚ। ਆ ਸਾਰੀ ਪੁਲੀ ਦਬੀ ਪਈ ਆ। ਆ ਪਿਆ ਕਿਲੋਮੀਟਰ ਵਾਲਾ, ਨਾਂਗਲਾ ਤੇ ਦੀਂਹਦਾ ਨਹੀਂ ਵਿਚਾਰਾ।